ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਅੰਬ ਦਾ ਅਚਾਰ ਪਾਉਣਾ ਸੀ। ਇੱਕ ਵੀਡੀਓ ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਤੇ ਮੈਂ ਸੋਚਿਆ ਚੱਲ ਹੁਣ ਵੀ ਇੱਕ ਮਿਨੀ ਵੀਡੀਓ ਸ਼ੇਅਰ ਕਰ ਦਿੰਦੇ ਆ। ਅਚਾਰ ਪਾਉਣ ਦਾ ਤਰੀਕਾ ਬੜਾ ਹੀ ਸਿੰਪਲ ਆ। ਕਈ ਭੈਣਾਂ ਕਹਿੰਦੀਆਂ ਕਿ ਸਾਨੂੰ ਅਚਾਰ ਪਾਉਣਾ ਨਹੀਂ ਆਉਂਦਾ ਤੇ ਆਪਾਂ ਮੁੱਲ ਲੈ ਲੈਂਦੇ, ਪਰ ਜਿਹੜਾ ਘਰੇ ਅਚਾਰ ਬਣਾਇਆ ਹੁੰਦਾ ਉਹਦਾ ਨਜ਼ਾਰਾ ਹੀ ਵੱਖਰਾ ਹੁੰਦਾ। ਚਲੋ ਜੀ, ਆਪਾਂ ਅਚਾਰ ਨੂੰ ਕਟਵਾ ਕੇ ਮਾਰਕੀਟ ਤੋਂ ਘਰੇ ਲਿਆਂਦਾ ਸੀਗਾ, ਛੋਟੀਆਂ ਛੋਟੀਆਂ ਫਾੜੀਆਂ ਕਰਵਾ ਲਈਆਂ ਸੀਗੀਆਂ। ਉਸ ਤੋਂ ਬਾਅਦ ਜਿਹੜੀਆਂ ਅੰਬ ਦੀਆਂ ਗੁੱਠੀਆਂ ਉਹਨਾਂ ਨੂੰ ਅਲੱਗ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਿਹੜੀਆਂ ਫਾੜੀਆਂ ਆ ਅੰਬ ਦੀਆਂ ਉਹਨਾਂ ਨੂੰ ਅਲੱਗ ਕੱਢਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਫਾੜੀਆਂ ਨੂੰ ਅੰਬ ਦੀਆਂ ਨੂੰ ਚੰਗੀ ਤਰ੍ਹਾਂ ਵਾਸ਼ ਕੀਤਾ। ਵਾਸ਼ ਕਰਨ ਤੋਂ ਬਾਅਦ ਸੁੱਕਣੇ ਪਾ ਦਿੱਤਾ ਆਪਾਂ ਕੱਪੜੇ 'ਤੇ। ਸਾਰੀ ਰਾਤ ਪੱਖੇ ਦੇ ਥੱਲੇ ਉਹ ਸੁੱਕਦੀਆਂ ਰਹੀਆਂ ਅਤੇ ਸੁੱਕਣ ਦੇ ਨਾਲ ਕੀ ਹੈ ਕਿ ਅਚਾਰ ਨੂੰ ਜਿਹੜੀ ਆ ਉੱਲੀ ਨਹੀਂ ਪੈਂਦੀ। ਤਾਂ ਕਰਕੇ ਇਹ ਧਿਆਨ ਰੱਖੋ ਕਿ ਅਚਾਰ ਨੂੰ ਪ੍ਰੋਪਰ ਪਹਿਲਾਂ ਫਾੜੀਆਂ ਨੂੰ ਸੁਕਾਓ। ਉਸ ਤੋਂ ਬਾਅਦ ਇੱਕ ਸਾਈਡ 'ਤੇ ਕਲੌਂਜੀ, ਸੌਂਫ, ਜਵੈਣ ਅਤੇ ਮੇਥੀ ਦਾਣਾ ਡਰਾਈ ਰੋਸਟ ਕਰਕੇ ਰੱਖ ਲਏ ਸੀ ਆਪਾਂ, ਕਿਉਂਕਿ ਡਰਾਈ ਰੋਸਟ ਨਾਲ ਇਹ ਕੱਚੇਪਨ ਦਾ ਸਵਾਦ ਨਹੀਂ ਦਿੰਦੇ, ਅੰਬ ਦਾ ਸਵਾਦ ਜਿਹੜਾ ਉਹ ਸੋਹਣਾ ਅਤੇ ਵੱਖਰਾ ਸਵਾਦ ਆਉਂਦਾ ਆ। ਅਤੇ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਜਿਹੜੀਆਂ ਫਾੜੀਆਂ ਆ ਉਹ ਡਰਾਈ ਹੋ ਗਈਆਂ ਆ, ਬਿਲਕੁਲ ਵੀ ਉਹਨਾਂ ਦੇ ਵਿੱਚ ਕਿਤੇ ਵੀ ਪਾਣੀ ਨਹੀਂ ਦਿਖ ਰਿਹਾ। ਪ੍ਰੋਪਰ ਵਧੀਆ ਤਰੀਕੇ ਨਾਲ ਡਰਾਈ ਲੱਗ ਰਹੀਆਂ ਨੇ ਉਹ। ਕੁਛ ਕੁ ਫਾੜੀਆਂ ਵਿੱਚ ਜਿਹੜੀਆਂ ਆ ਉਹ ਪੱਕ ਗਈਆਂ ਸੀ ਗਰਮੀ ਦੇ ਨਾਲ। ਘਰ ਦਾ ਸ ਅਚਾਰ ਖਾਣ ਦਾ ਸਵਾਦ ਬਹੁਤ ਹੀ ਵੱਖਰਾ ਹੁੰਦਾ ਆ, ਕਿਉਂਕਿ ਹੱਥੀਂ ਬਣਾਇਆ, ਸਵਾਦ ਅਨੁਸਾਰ ਸਾਰੀਆਂ ਚੀਜ਼ਾਂ ਆਪਾਂ ਪਾਉਣੀਆਂ ਹੁੰਦੀਆਂ ਇਹਦੇ ਵਿੱਚ, ਅਤੇ ਨਾ ਕੁਛ ਜ਼ਿਆਦਾ ਨਾ ਕੁਛ ਘੱਟ। ਨਮਕੀਨ ਵਗੈਰਾ ਵਧੀਆ ਤਰੀਕੇ ਨਾਲ ਪਾਓ ਅਤੇ ਘਰ ਦੇ ਅਚਾਰ ਦਾ ਜਿਹੜਾ ਸਵਾਦ ਲਓ। ਅਤੇ ਇਹ ਤਾਂ ਕਿਤੇ ਖਾਣ 'ਚ ਮਜ਼ਾ ਹੀ ਬਹੁਤ ਆਉਂਦਾ ਆ। ਅੰਬ ਦਾ ਅਚਾਰ ਤਾਂ ਮੇਰਾ ਤਾਂ ਫੇਵਰੇਟ ਆ। ਉਸ ਤੋਂ ਬਾਅਦ ਆਪਾਂ ਕੀ ਕੀਤਾ, ਵੱਡੀ ਕੜਾਹੀ ਦੇ ਵਿੱਚ ਅੰਬ ਰੱਖ ਲਏ ਸਾਰੇ ਕੱਟੇ ਹੋਏ ਫਾੜੀਆਂ, ਨਮਕ ਪਾਇਆ ਸਵਾਦ ਦੇ ਅਨੁਸਾਰ। ਉਸ ਤੋਂ ਬਾਅਦ ਨਮਕ ਪਾ ਕੇ ਵਿੱਚ ਕਲੌਂਜੀ, ਮੇਥੀ ਦਾਣਾ ਵਗੈਰਾ ਸਾਰਾ ਕੁਛ ਜੋ ਵੀ ਡਰਾਈ ਰੋਸਟ ਆਪਾਂ ਕੀਤਾ ਉਹ ਪਾ ਦੇਣਾ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਲਾਲ ਮਿਰਚ ਪਾ ਦੇਣੀ ਆ, ਹਲਦੀ ਪਾ ਦੇਣੀ ਆ ਸਵਾਦ ਦੇ ਅਨੁਸਾਰ, ਠੀਕ ਹੈ। ਕਿਉਂਕਿ ਜਿੰਨਾ ਵਧੀਆ ਤਰੀਕੇ ਨਾਲ ਆਪਾਂ ਸਮਾਨ ਜਿਹੜਾ ਰੋਸਟ ਕਰਕੇ ਪਾਵਾਂਗੇ, ਧਿਆਨ ਰੱਖਣਾ ਕਿ ਰੋਸਟ ਡਰਾਈ ਕਰਨਾ, ਉਹਦੇ ਵਿੱਚ ਤੁਸੀਂ ਆਇਲ ਨਹੀਂ ਪਾਉਣਾ ਹੈਗਾ ਬਿਲਕੁਲ, ਮਤਲਬ ਆਇਲ ਫਰੀ ਰੋਸਟ ਕਰਨਾ ਉਹਨੂੰ। ਅਤੇ ਉਸ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ।
ਅਤੇ ਕਿਤੇ ਕਿਤੇ ਮਤਲਬ ਹੁੰਦਾ ਹੈ ਕਿ ਜ਼ਿਆਦਾ ਅਚਾਰ ਮਤਲਬ ਖੱਟਾ ਹੁੰਦਾ ਆ, ਫਾੜੀਆਂ ਖੱਟੀਆਂ ਹੁੰਦੀਆਂ, ਅਤੇ ਆਪਾਂ ਥੋੜ੍ਹੀ ਜਿਹੀ ਟੇਸਟ ਦੇ ਅਨੁਸਾਰ ਦੋ ਕੁ ਚਮਚੇ, ਤਿੰਨ ਕੁ ਚਮਚੇ ਸ਼ੂਗਰ ਪਾ ਸਕਦੇ ਹਾਂ। ਅਸੀਂ ਕਦੀ ਕਦੀ ਪਾਉਂਦੇ ਹਾਂ, ਕਦੀ ਕਦੀ ਨਹੀਂ ਪਾਉਂਦੇ। ਇਸ ਵਾਰ ਕੁਛ ਕੁ ਅਚਾਰ ਦੀਆਂ ਫਾੜੀਆਂ ਖੱਟੀਆਂ ਖੱਟੀਆਂ ਸੀ, ਤਾਂ ਅਸੀਂ ਤਿੰਨ ਕੁ ਚਮਚੇ ਮਤਲਬ ਜਿਹੜੀ ਸ਼ੂਗਰ ਉਹ ਪਾਈ ਸੀ। ਅਤੇ ਉਹਨੂੰ ਪਾ ਕੇ ਵਿੱਚ ਓਇਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਚਾਰ ਨੂੰ ਪ੍ਰੋਪਰ, ਕਿਉਂਕਿ ਅਚਾਰ ਅਤੇ ਵਿੱਚ ਹਲਦੀ, ਨਮਕ ਸਾਰਾ ਕੁਛ ਪ੍ਰੋਪਰ ਜਿਹੜਾ ਵਾ ਉਹ ਅਚਾਰ ਦੀਆਂ ਫਾੜੀਆਂ ਨੂੰ ਲੱਗਣਾ ਚਾਹੀਦਾ ਆ। ਉਹਨੂੰ ਲੱਗੂਗਾ ਜਿੱਦਾਂ ਹੀ ਆਪਾਂ ਬਾਅਦ 'ਚ ਧੁੱਪੇ ਰੱਖਾਂਗੇ ਅਤੇ ਉਹ ਜਿਹੜਾ ਆ ਜਦੋਂ ਨਮਕ ਮਿਰਚ ਦੇ ਵਿੱਚ ਅਚਾਰ ਲੱਗੂਗਾ, ਰਲੂਗਾ ਚੰਗੀ ਤਰ੍ਹਾਂ, ਅਤੇ ਉਹ ਪ੍ਰੋਪਰ ਫਿਰ ਮਤਲਬ ਆਪਾਂ ਨੂੰ ਖਾਣ 'ਚ ਟੇਸਟ ਵੀ ਵਧੀਆ ਆਊਗਾ, ਫੋਕੜਾ ਨਹੀਂ ਲੱਗੂਗਾ, ਕਿਉਂਕਿ ਲੂਣ ਮਿਰਚ ਦੇ ਨਾਲ ਹੀ ਜਿਹੜਾ ਅਚਾਰ ਆ ਉਹ ਵਧੀਆ ਬਣਦਾ ਆ। ਅਤੇ ਮੰਮੀ ਨੇ ਇੱਧਰ ਪ੍ਰੋਪਰ ਚੰਗੀ ਤਰ੍ਹਾਂ ਜਿਹੜਾ ਅਚਾਰ ਉਹ ਰਲਾਉਣਾ ਸ਼ੁਰੂ ਕਰ ਦਿੱਤਾ ਸੀਗਾ ਬੱਠਲ ਦੇ ਵਿੱਚ, ਕੜਾਹੀ ਦੇ ਵਿੱਚ। ਕੜਾਹੀ ਆ, ਕੜਾਹੀ ਲਈ ਹੋਈ ਆ, ਕੜਾਹੀ ਦੇ ਵਿੱਚ ਪ੍ਰੋਪਰ ਜਿਹੜਾ ਅਚਾਰ ਆ ਉਹ ਰਲਾਉਣਾ ਸ਼ੁਰੂ ਕਰ ਦਿੱਤਾ ਆ। ਇੱਕ ਗੱਲ ਹੋਰ, ਇਹ ਅਚਾਰ ਨਾ ਕੱਚਾ ਖਾਣ ਦਾ ਬੜਾ ਮਜ਼ਾ ਆਉਂਦਾ। ਲਾਈਕ ਜਿੱਦਾਂ ਅੱਜ ਰਲਾ ਕੇ ਰੱਖਤਾ, ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਖਾਓਗੇ ਨਾ, ਕੱਚਾ ਅਚਾਰ ਦੋ ਤਿੰਨ ਦਿਨ ਖਾਣ ਦਾ ਮਜ਼ਾ ਬੜਾ ਆਉਂਦਾ ਜਦ ਤੱਕ ਪੱਕਦਾ ਨਹੀਂ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ, ਮੈਂ ਪੱਕਿਆ ਅਚਾਰ ਨਹੀਂ ਖਾਂਦੀ ਹੁੰਦੀ। ਜਦੋਂ ਨਵਾਂ ਅਚਾਰ ਪੈਂਦਾ, ਮੈਂ ਤਾਂ ਪੱਕਾ ਇਹ ਵਾਲਾ ਅਚਾਰ ਹੀ ਹੁੰਦਾ ਜਿਹੜਾ ਨਵਾਂ ਪਾਇਆ ਹੁੰਦਾ ਅਚਾਰ, ਮੈਂ ਇਹੀ ਖਾਂਦੀ ਹੁੰਦੀ ਹਾਂ। ਔਰ ਬੜਾ ਸਵਾਦ ਜਿਹਾ ਆਉਂਦਾ ਇਹਦਾ ਖੱਟੇ ਮਿੱਠੇ ਜਿਹੇ ਅਚਾਰ ਦਾ, ਕਿਉਂਕਿ ਜਿਹੜਾ ਪੱਕ ਜਾਂਦਾ ਉਹ ਤਾਂ ਫਿਰ ਚੱਲ ਖਾਣਾ ਹੀ ਆ, ਉਹ ਤਾਂ ਸਵਾਦ ਹੁੰਦਾ ਹੀ ਆ, ਪਰ ਇਹ ਕੱਚਾ ਅਚਾਰ ਬਹੁਤ ਸਵਾਦ ਲੱਗਦਾ ਖਾਧਾ। ਅਤੇ ਕੁਛ ਵੀ ਔਖਾ ਨਹੀਂ ਹੈ ਇਸ ਅਚਾਰ ਦੇ ਵਿੱਚ, ਅੰਬ ਦੇ ਅਚਾਰ ਨੂੰ ਪਾਉਣਾ ਕੁਛ ਵੀ ਔਖਾ ਨਹੀਂ, ਬੜਾ ਸੌਖਾ ਜਿਹਾ ਆਸਾਨ ਜਿਹਾ ਤਰੀਕਾ ਆ। ਕੋਈ ਵੀ ਜ਼ਿਆਦਾ ਮਿਹਨਤ ਨਹੀਂ ਹੈ ਇਹਦੇ ਵਿੱਚ ਕਰਨੀ ਪੈਂਦੀ ਅਤੇ ਆਰਾਮ ਨਾਲ ਤੁਸੀਂ ਘਰ ਦੇ ਵਿੱਚ ਅਚਾਰ ਪਾ ਸਕਦੇ ਹੋ, ਖਾ ਸਕਦੇ ਹੋ। ਕਿਉਂਕਿ ਵੈਸੇ ਤਾਂ ਮਾਰਕੀਟ ਦੇ ਅਚਾਰ ਨੂੰ ਆਪਾਂ ਪ੍ਰੈਫਰ ਕਰ ਲੈਂਦੇ ਹਾਂ ਅੱਜ ਕੱਲ੍ਹ, ਪਰ ਨਹੀਂ ਕਰਨੀ ਚਾਹੀਦੀ, ਘਰ ਦਾ ਅਚਾਰ ਹੀ ਪਾਉਣਾ ਚਾਹੀਦਾ ਆ, ਕਿਉਂਕਿ ਲੌਂਗ ਟਾਈਮ ਵੀ ਚੱਲਦਾ ਆ ਅਤੇ ਪਤਾ ਵੀ ਹੁੰਦਾ ਕਿ ਆਪਾਂ ਸਾਫ਼ ਸਫਾਈ ਨਾਲ ਪਾਇਆ ਹੋਇਆ ਵਾ। ਰਲਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਰੇ ਅਚਾਰ ਨੂੰ ਡੱਬਿਆਂ ਦੇ ਵਿੱਚ ਪੈਕ ਕਰਕੇ ਅਤੇ ਆਪਾਂ ਧੁੱਪ ਦੇ ਵਿੱਚ ਰੱਖ ਦੇਣਾ ਆ। ਦੋ ਤਿੰਨ ਦਿਨ ਧੁੱਪ ਲਵਾਓ ਇਹਨੂੰ ਚੰਗੀ ਤਰ੍ਹਾਂ, ਅਚਾਰ ਨੂੰ ਹਿਲਾਉਂਦੇ ਰਹੋ ਤਾਂ ਜੋ ਅਚਾਰ ਜਿਹੜਾ ਤੁਹਾਡਾ ਉੱਲੀ ਨਾ ਫੜੇ, ਖਰਾਬ ਨਾ ਹੋਵੇ, ਕਿਉਂਕਿ ਜੇ ਤੁਸੀਂ ਅਚਾਰ ਨੂੰ ਨਹੀਂ ਹਿਲਾਓਗੇ ਤਾਂ ਉਹਦੇ ਵਿੱਚ ਮਤਲਬ ਉੱਲੀ ਪੈਣ ਦੀ ਸੰਭਾਵਨਾ ਹੁੰਦੀ ਆ। ਅਤੇ ਬਾਕੀ ਉੱਲੀ ਤਾਂ ਹੀ ਲੱਗਦੀ ਆ ਜੇ ਵਿੱਚ ਤੇਲ ਜਿਹੜੀ ਆ ਉਹਦੀ ਕੁਆਂਟਿਟੀ ਘੱਟ ਹੋਵੇ, ਜਾਂ ਤੁਸੀਂ ਗਿੱਲਾ ਚਮਚ ਪਾ ਦਿਓ, ਗਿੱਲੇ ਹੱਥ ਲਾ ਦਿਓ, ਜਾਂ ਉਹਦੇ ਵਿੱਚ ਮੱਖੀ ਵਗੈਰਾ ਕੁਛ ਬੈਠ ਜੇ। ਅਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਕਿ ਅਚਾਰ ਨੂੰ ਪ੍ਰੋਪਰ ਢੱਕ ਕੇ ਰੱਖੋ, ਦੂਜੇ ਤੀਜੇ ਦਿਨ ਅਚਾਰ ਵਾਲੇ ਡੱਬਿਆਂ ਨੂੰ ਹਿਲਾਉਂਦੇ ਰਹੋ।
ਤੇ ਧੁੱਪ ਦੇ ਵਿੱਚ ਪਹਿਲਾਂ ਨਵੇਂ ਅਚਾਰ ਨੂੰ ਜ਼ਰੂਰ ਦੋ ਤਿੰਨ ਦਿਨ ਰੱਖੋ, ਪ੍ਰੋਪਰ ਧੁੱਪ ਜ਼ਰੂਰ ਲਵਾਓ। ਠੀਕ ਹੈ, ਦੱਸਿਓ ਸਾਰੇ ਜਾਣੇ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਉਂਕਿ ਮੈਂ ਤਾਂ ਅਚਾਰ ਪਾਉਣਾ ਬਿਲਕੁਲ ਸਿੱਖ ਗਈ ਸੀ। ਵਧੀਆ ਤਰੀਕੇ ਨਾਲ ਮੈਂ ਪਾ ਸਕਦੀ ਹਾਂ ਜੇ ਮੈਂ ਪਾਉਣਾ ਹੋਵੇ ਅਚਾਰ, ਕਿਉਂਕਿ ਬੜੀ ਸਿੰਪਲ ਜਿਹੀ ਰੈਸਪੀ ਹੈ ਇਹਦੀ, ਕੁਛ ਔਖਾ ਨਹੀਂ ਆ। ਠੀਕ ਹੈ, ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।